ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਸੋ ਅੱਜ ਜਾ ਰਹੇ ਹਾਂ ਆਪਾਂ Jalandhar. ਸੋ Jalandhar ਆਪਾਂ ਲੈ ਕੇ ਜਾ ਰਹੇ ਹਾਂ ਆਪਣੀ ਗੱਡੀ ਨੂੰ, ਆਪਣੀ ਰਾਣੀ ਸੁੰਦਰਾ ਨੂੰ। ਸੋ ਪਹਿਲੀ ਉਹਦੀ ਜੋ ਹੈ ਚੈੱਕਅਪ ਜਿਹੜਾ ਉਹ ਆਪਾਂ ਕਰਵਾਉਣ ਜਾ ਰਹੇ ਹਾਂ। ਸੋ ਲਓ ਜੀ, ਆ ਗਏ ਹਾਂ ਅੱਜ ਆਪਾਂ ਫੇਰ ਕਿੱਥੇ, ਮਾਸੀ ਦੇ ਮੁੰਡੇ ਕੋਲ। ਦੇਖਦੇ ਹਾਂ ਕੀ ਕਰਨ ਡਿਆ ਆ। ਇਹਨੂੰ ਅੱਜ ਫੇਰ ਨਾਲ ਲੈ ਕੇ ਜਾਂਦੇ ਆ Jalandhar. ਉਹ ਬੈਠਾ ਸਾਹਮਣੇ, ਉਹ ਬੈਠਾ, ਉਹ ਬੈਠਾ, ਉਹ ਬੈਠਾ, ਉਹ ਬੈਠਾ। ਉਹ ਕਿੱਦਾਂ,
ਹਾਂਜੀ ਭਾਜੀ,
ਕੀ ਹਾਲ ਆ?
ਕੀ ਹਾਲ ਚਾਲ ਆ ਭਾਜੀ?
ਕੀ ਕਰੀ ਜਾਂਦਾ?
ਬਸ ਕੁਛ ਨਹੀਂ ਭਾਜੀ, ਹੋਰ ਸਿਹਤਾਂ, ਹੋਰ ਭਾਜੀ ਕੀ ਹਾਲ ਆ?
ਕੈੜਾ ਕਿੱਦਾਂ ਹਾਲ ਚਾਲੇ?
ਬਸ ਵਧੀਆ, ਠੀਕ ਆ। ਆਜੋ ਚਲੀਏ।
ਹੋਰ ਜਾਣਾ ਨਾਲ Jalandhar?
ਕਿੱਥੇ ਚੱਲੇ ਆ? ਮੈਨੂੰ ਵੀ ਲੈ ਕੇ ਜਾਓ।
ਅੱਜ ਫੇਰ ਮਾਸੀ ਦਾ ਮੁੰਡਾ ਨਾਲ ਫੇਰ ਚੱਲੂਗਾ।
ਤਾਂ ਆਪਾਂ ਵੀ ਚੱਲ ਜਾਂਗੇ, ਕੀ ਹੋਇਆ, ਜਾ ਨਹੀਂ ਸਕਦੇ?
ਆ ਜਾ ਫੇ, ਆ ਜਾ ਫੇ ਹੋਇਆ।
ਹੋਰ ਭਾਜੀ ਕਿੱਦਾਂ, ਠੀਕ ਠਾਕ?
ਜਾਓ ਮਹਾਰਾਜ ਜੀ, ਸਦਕੇ ਜੀ, ਆਓ ਜੀ। ਹਾਂਜੀ, ਆ ਗਏ ਆਪਾਂ ਏਜੰਸੀ ਦੇ ਵਿੱਚ। ਰਾਣੀ ਸੁੰਦਰਾ ਦੀ ਅੱਜ ਹੋਏਗੀ ਸਰਵਿਸ, ਸੌਰੀ ਸਰਵਿਸ ਨਹੀਂ ਹੋਏਗੀ, ਰੈਂਡਮ ਚੈੱਕਅਪ ਹੋਊਗਾ।
ਓਏ
ਠੀਕ ਹੈ ਜੀ।
ਓਏ ਓਏ ਯਾਰ,
ਕੀ ਕਰਨ ਡਿਆ ਵਾ?
ਕੁਛ ਨਹੀਂ, ਉਹ ਹੱਥ ਵੱਜ ਗਿਆ ਸੀ ਮੇਰਾ। ਹੁਣ ਆਪਾਂ ਸਿੱਧੇ ਜਾਣਾ ਭਾਜੀ ਕਿ
ਇੱਥੇ ਰਹੋ ਅੱਗੇ ਜਾ ਕੇ। ਸੋ ਇੱਥੇ ਮਿਲਦੇ ਹਾਂ ਆਪਾਂ ਭੁਵਨੇਸ਼ ਭਾਈ ਹੁਣਾਂ ਨੂੰ, ਮਿਲ ਕੇ ਤੇ ਫੇਰ ਆਪਾਂ ਕਰਦੇ ਗੱਲਬਾਤ। ਤੇ ਫਿਰ ਗੱਲਬਾਤ ਕੀ ਕਰਦਾ ਮੈਂ,
ਗੱਲਬਾਤ ਬਹੁਤ ਕਰਦਾ ਤੂੰ, ਗੱਲਬਾਤ ਬਹੁਤ ਕਰਦਾ ਤੂੰ।
ਡਰਾਈਵਰ ਰੱਖਿਆ ਆਪਾਂ ਨਵਾਂ। ਡਰਾਈਵਰ ਸਾਹਿਬ ਵਰਦੀ ਵਰਦੀ ਪਾ ਕੇ ਆਇਆ ਕਰੋ।
ਅੱਛਾ ਜੀ, ਪਿੰਡਾਂ ਵਾਲਾ।
ਹਾਂ, ਗੱਡੀ ਦੇ ਚੈੱਕਅਪ, ਫਸਟ ਚੈੱਕਅਪ ਹੋ ਰਿਹਾ ਹੈ।
ਅੱਛਾ, ਉਹ ਭਾਜੀ ਕਰਦੇ। ਹਾਂਜੀ, ਉਹੀ ਦੇਖਣ ਲੱਗੇ ਭਾਜੀ।
ਇਹ ਭਾਈ ਹੁਣੀ ਚੈੱਕਅਪ ਕਰ ਰਹੇ ਆ।
ਨੰਬਰ ਲੈ ਕੇ ਪੇਟਾ ਲੱਗ ਨੂੰ ਨਾਲ ਤੱਕ ਲੈ ਕੇ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਹੋ। ਕੇ ਨੰਬਰ ਦੇ ਵਿੱਚ ਵੀ ਆਨਲਾਈਨ ਹੋ ਜਾਣੀ ਹੈ, ਠੀਕ ਹੈ।
ਨੰਬਰ ਕੂਪਨ ਮਿਲ ਗਿਆ ਆਪਾਂ ਨੂੰ, ਦੇਖਦੇ ਆ ਲੱਕ ਆਪਣਾ
ਭਾਜੀ ਛਾਂਕੀ ਮਾਰ ਕੇ ਦੇ ਦਿਓ।
ਕੀ
ਇੱਧਰ ਬੈਠੋ ਤੁਸੀਂ ਭਾਜੀ।
ਉਹਨੇ ਨਹੀਂ, ਤੁਸੀਂ ਬੈਠੋ ਯਾਰ।
1 2 3 4 4 ਹੀ ਚੱਕ।
5 6 7 7 ਮੈਂ ਚੱਕ
ਚੱਕ ਲਿਆ,
ਭਾਜੀ ਭਾਈ ਆ ਜਿਹੜਾ ਆਪਾਂ ਕੱਢਿਆ
ਕੀ ਪਤਾ ਕਿਹੜਾ
ਨਹੀਂ ਭਾਈ, ਨੰਬਰ
ਇਹ ਚ ਨੰਬਰ ਨਹੀਂ ਹੁੰਦਾ ਭਾਜੀ।
ਕੂਪਨ ਆ ਗਿਆ, ਦੇਖੋ ਉਹ ਆਈਫੋਨ 14 Pro Max 16 17 ਨਾ ਨਿਕਲਿਆ ਹੋਵੇ ਹੈ।
ਇਹਨੂੰ ਪਤਾ ਲੱਗਣਾ ਕੀ ਹੈ ਸਬਸਕ੍ਰਾਈਬ ਕੀਤਾ ਨਹੀਂ।
ਭਾਜੀ ਕਰੂਗੇ।
ਲੱਗੂਗਾ
ਟਾਈਮ ਕਹਿੰਦੇ ਯਾਰ ਲੱਗ ਜਾਣਾ ਹਜੇ ਥੋੜਾ ਜਿਹਾ।
ਮੜੇ ਵਾਲ ਭਾਈ ਨੂੰ ਮਾਰ ਦੂਗਾ ਯਾਰ, ਅਸੀਂ ਜਾਣਾ ਆ ਅਗਲੇ ਬਹੁਤ ਘੁੰਮਣਾ ਆ,
ਬਸ ਧੋਣਾ, ਧੋਣ ਲੱਗੇ ਆ ਬਸ। ਧੋ ਕੇ ਫਿਰ ਫ੍ਰੀ ਆਪਾਂ ਹੈ ਕਰਨ, ਫੇਰ ਕੀ ਕਰਾਈਏ?
ਫੇਰ ਘੁੰਮਾਵਾਂਗੇ, ਕੁਝ ਖਾ ਪੀ ਆਵਾਂਗੇ, ਭੁੱਖ ਬੜੀ ਲੱਗੀ ਹੋਈ ਆ। ਦੇਖ ਲਾ
ਢਿੱਡ ਤੇਰਾ ਅੱਗੇ ਐਡਾ ਆ, ਹਜੇ ਭੁੱਖ ਲੱਗੀ ਆ ਕਹਿੰਦਾ।
ਕਿੱਥੇ ਆ, ਦੇਖ ਤਾਂ
ਹੈਂ ਆਹ ਦੇਖਾ ਕਿੱਡਾ ਢਿੱਡ ਆ, ਖਿੱਚ ਲਿਆ ਪਿੱਛੇ ਖਿੱਚ ਲਿਆ।
ਪ੍ਰਵਾਸੀਓ ਤੁਸੀਂ ਤਾਂ ਰੱਜ ਲਿਆ ਆ।
ਹੈਂ
ਮੈਂ ਕਿਹਾ ਤੁਸੀਂ ਤਾਂ ਰੱਜ ਲਿਆ, ਸਾਨੂੰ ਭੁੱਖ ਬੜੀ ਲੱਗੀ ਹੋਈ ਆ, ਜਲਦੀ ਧੋ ਦਿਓ।
ਮਾਸੀ ਵਾਲੇ ਨੂੰ ਵਾਹਲਾ ਹੀ ਚਾਅ ਚੜਿਆ ਹੋਇਆ ਵਾ। ਉਹ ਭਰਾ ਵਿਆਹ 'ਚ ਰਹਿੰਦੇ ਆ 15 ਦਿਨ, ਟੈਨਸ਼ਨ ਨਾ ਲੈ। ਇਹ ਆਏ, ਇਹ ਆਏ, ਇਹ ਝੂਮਰ ਪਾ ਮਾੜਾ ਝੂਮਰ ਜਿਹਾ, ਕੀ ਉਹਨੂੰ ਕਹਿੰਦੇ ਹੁੰਦੇ ਆ?
ਝੁੰਮਰ ਨਹੀਂ ਭਰਾਵਾ, ਝੁੰਮਰ ਨਹੀਂ ਹੁੰਦਾ, ਘੁੰਮਣ ਹੁੰਦਾ ਹੈ, ਘੁੰਮਣ ਹੁੰਦਾ ਆ।
ਹਾਂ ਹਾਂ, ਕੀ ਹੁੰਦਾ? ਘੂਮਰ ਘੂਮਰ। ਸਹੀ ਆ, ਠੀਕ ਆ। ਵਾਰੀ ਆ ਗਈ ਧੋਣ ਦੀ ਰਾਣੀ ਸੁੰਦਰਾ ਦੀ।
ਕੀ ਪਾਨਾ ਕੱਢ ਲਿਆ ਵੀਰ?
ਇਹ ਚ ਪਾਨਾ ਸੀਗਾ ਤੇ ਇੱਕ ਉਹ ਕਿੱਟ ਸੀਗੀ ਇਹਦੀ।
ਉਹ ਦਿੰਦੇ ਦਿੰਦਾ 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 ਉਹ ਬਾਹਰ ਕੱਢੀ ਹੋਣੀ, ਬਾਹਰ ਰੱਖੀ ਹੋਣੀ, ਬਾਹਰ ਕੱਢ ਕੇ ਰੱਖੀ ਹੋਣੀ।
ਹੈਂ
ਆਜੋ ਆਜੋ ਆਜੋ, ਬਾਹਰ ਬਾਹਰ।
ਰਾਣੀ ਸੁੰਦਰਾ ਦੀ ਹੋ ਰਹੀ ਆ ਧਵਾਈ। ਆਹ ਵਾਜੇ ਪਤਾ ਨਹੀਂ ਕੀ ਦੇਖੀ ਜਾਂਦੇ ਆ। ਓਏ ਕੀ ਦੇਖਦੇ ਆ?
ਗੱਡੀ ਵਾਸ਼ ਹੁੰਦੀ ਪਈ ਆ, ਦੇਖਣੀ ਪੈਣੀ ਦੇਖਣਾ ਕੀ ਆ
ਹੈਂ ਉਹਨੇ ਵਾਸ਼ ਹੋਈ ਜਾਣਾ ਵਾ।
ਭਾਈ। ਮੈਂ ਨੀਗਾ
ਕੀਪਾ ਧੋਣ ਡਿਆ ਮੈਨੂੰ ਲੱਗਾ ਖਰੇ। ਕੀ ਕਹਿਣਾ ਬੋਲ। ਲਓ ਜੀ ਨੰਬਰ ਪਲੇਟਾਂ ਆ ਗਈਆਂ ਆਪਣੀ ਰਾਣੀ ਸੁੰਦਰਾ ਦੀਆਂ। ਨੰਬਰ ਪਲੇਟਾਂ ਵੀ ਹੁਣ ਲਾ ਦੇਣੀਆਂ ਆਪਾਂ। ਬਣਾਈਆਂ ਵਾ ਜਾ ਕੇ। ਹੁਣ ਆਪਣਾ ਕੀ ਆਇਆ ਵਾ ਗੱਡੀ ਦਾ ਨੰਬਰ ਆ ਗਿਆ ਗੱਡੀ ਦਾ ਮਿੱਤਰੋ।
ਨੰਬਰ ਪਲੇਟਾਂ
ਕੀ ਨੰਬਰ ਆ?
2916।
2916 ਮਿੱਤਰੋ, 2916 ਨੰਬਰ ਆ ਗਿਆ ਆ।
ਆ ਸੰਧੂ ਉੱਥੇ ਦੋ ਤਿੰਨ ਸ਼ੌਕਰਾਂ ਵਾਲੇ ਹੈਗੇ ਆ। ਠੀਕ ਆ।
ਜਿੱਦਾਂ ਮਤਲਬ 1000 ਦੀ ਰਾਣੀ ਸੁੰਦਰਾ ਹੋ ਗਈ ਰੈਡੀ ਜਾਣ ਲਈ।
ਕਿੱਧਰ ਆਉਣਾ ਉਹਨਾਂ ਨੇ? ਬਣਾਓ ਬਣਾਓ ਬਣਾਓ। ਬਹੁਤ ਵਧੀਆ। ਲਿਆ ਦੂੰਗਾ ਦੋ। Jalandhar ਭਾਈ ਨਾਲ ਆਇਆ ਤੇ ਏਜੰਸੀ ਆਇਆ ਤੁਹਾਡੇ ਕੋਲ ਹੀ ਹੈ ਨਾ ਗੱਡੀ ਦੀ ਥੋੜੀ ਜਿਹੀ ਚੈੱਕ ਕਰਾਉਣ। ਗੱਡੀ ਚੈੱਕ ਤੇ ਵਧੀਆ।
ਭਾਈ ਭਾਈ ਇਹਦੇ ਕੰਨ ਸਾਫ਼ ਕਰਨੇ ਯਾਰ।
ਨਹੀਂ ਕਈ ਮਾੜਾ ਇਹਨਾਂ ਕਾਨ ਸਫਾਈ। ਕੋਈ ਗੱਲ ਨਹੀਂ ਭਾਜੀ। ਨਹੀਂ ਨਾ ਨਹੀਂ ਮਤਲਬ ਹੈਗੇ ਨਾ ਭਾਜੀ ਇੱਥੇ ਹੋਰ।
ਅਸੀਂ ਆਏ ਆ ਚਪਾਤੀ ਵਾਲਿਆਂ ਦੇ ਫਗਵਾੜੇ।
ਅੱਛਾ ਬਾਹਰਲੇ ਪਾਸੇ ਹੈਗਾ। ਠੀਕ ਹੈ, ਓਕੇ।
ਚਪਾਤੀ ਆ ਦੇਖੋ ਜੀ ਇੱਧਰ। ਹੁਣ ਪਤਾ ਨਹੀਂ ਇਹਨੇ ਕੀ ਖਾਣਾ ਕੀ ਆ, ਤੂੰ ਮੈਨੂੰ ਇਹ ਤਾਂ ਦੱਸ।
ਨਾਨ ਖਾਣੇ ਆ ਨਾਨ।
ਹੈਂ ਨਾ ਨਾ ਯਾਰ, ਕੋਈ ਚੱਜ ਦੀ ਚੀਜ਼ ਖਾ ਲੈ ਯਾਰ ਤੂੰ। ਹੈਂ ਹਾਂ ਹੈਲਦੀ ਖਾਣਾ ਦੇਖ ਯਾਰ।
ਅੱਛਾ ਦੋ ਚਾਹੀਦੀ ਨੀ ਗੀ ਬਰਗਰ ਖਾ ਲਈ ਹੈਲਦੀ। ਹੁਣ ਮੈਂ ਤੈਨੂੰ ਮਿੱਟੀ ਖਿਲਾ ਦੇਵਾਂ।
ਮਿੱਟੀ
ਉੱਧਰ ਦੀ ਜਾਣਾ ਪੈਣਾ ਆਪਾਂ ਨੂੰ। ਕਿੱਧਰ ਦੀ?
ਕੋਰਨ ਉਹ ਉਹਨੂੰ ਸਮਝ ਨਹੀਂ ਲੱਗਦੀ ਜਾਣਾ ਕਿਆ ਨੂੰ।
ਗਲਤ ਆ ਗਏ, ਗਲਤ ਆ ਗਏ ਆਪਾਂ।
ਭਾਈ ਸਾਹਿਬ
ਅਸੀਂ ਆਏ ਆ ਚਪਾਤੀ ਫਗਵਾੜੇ।
ਹਾਂ ਚਪਾਤੀ ਫਗਵਾੜੇ। ਹੋਰ ਬਲੌਗਰ ਬਣਿਆ ਪਿਆ ਪੂਰਾ ਫੁੱਲ ਹੈ, ਪੂਰਾ ਬਲੌਗਰ ਬਣਿਆ ਪਿਆ ਹੈ।
ਹਾਂ
ਲੈ ਲਾ ਪੈਸੇ ਬਹੁਤ ਇੱਕੋ ਦੇ ਓਏ।
ਮੈਂ ਤਾਂ ਪੁੱਤ ਆਪ ਤੇਰੀ ਹਰਕਤ।
ਕੀ ਖਾਣਾ ਪੀਣਾ ਕੀ ਆ, ਦੱਸ ਹੁਣ।
ਖਾਣਾ ਯਾਰ ਮੈਂ
ਹੈਂ?
ਹਾਂ
ਭਾਈ ਨੇ ਖਾਣਾ ਪੀਜ਼ਾ 400 ਵਾਲਾ।
ਇਹ ਹੈਗੀ ਚਪਾਤੀ ਮਾਰਕੀਟ, ਠੀਕ ਹੈ ਜੀ। ਤੇ
ਹੈ ਭਾਜੀ ਦੇ।
ਮੈਂ ਇੱਕ ਮਿੰਟ ਆ ਫੜੀ ਫੋਨ ਯਾਰ।
ਆ ਦੇਖ ਲਾ, ਕਿੱਦਾਂ ਹੋਇਆ ਤਾਂ ਵੀ ਸੂਪ ਪੀਣ ਦਿਆ ਆ, ਵੇਖ ਲਾ ਹੈ।
ਸੂਪ ਖਾ ਕੇ ਇਹਨੇ।
ਨਹੀਂ ਭਾਜੀ ਦੇ।
ਨਹੀਂ, ਤੂੰ ਦੱਸ ਕੀ ਖਾਣਾ ਵਾ?
ਮੈਂ ਕਹਿੰਦਾ ਸੂਪ ਪੀ ਲੈ, ਮੈਂ ਵੀ ਚਮਚ ਲੈ ਕੇ।
ਇਹਨੂੰ ਦੇ ਯਾਰ ਇੱਕ ਚਮਚ ਉਸਤਾਦ, ਖਿਲਾ ਦੇ ਇਹਨੂੰ, ਜਾਂ ਖਾ।
ਸੂਪ ਪੀ ਕੇ ਇਹਨੇ ਵੱਖੀ ਪਾੜ ਨਹੀਂ ਲੱਗਦਾ ਕਿਸੇ ਦੀ।
ਚਮਚ ਦੇ ਇੱਕ ਇਹਨੂੰ ਯਾਰ।
ਆ ਜਾ ਆ ਜਾ,
ਹੈਂ?
ਭਾਜੀ ਇਹਦਾ ਹੈ ਰੱਖੋ।
ਇੱਥੋਂ ਆਹ ਖੜੀ ਆਪਣੀ ਰਾਣੀ ਸੁੰਦਰਾ।
ਉਹ ਦਿਖਾ ਦਿਓ ਵੀ, ਦਿਖਾ ਦੇ ਖੜੀ ਆਪਣੀ ਰਾਣੀ ਸੁੰਦਰਾ।
ਪੁੱਤ, ਮੈਂ ਤਾਂ ਆਪ ਤੁਹਾਡੇ ਵਰਗਾ ਵਾਂ।
ਬਰਗਰ ਖਾ ਲਈਏ, ਬਰਗਰ ਗੋਲ ਗੱਪੇ ਖਾ ਲਈਏ, ਬਰਗਰ ਗੋਲ ਗੱਪੇ ਖਾ ਲਈਏ,
ਹੈਂ? ਦੇਖ ਲੈ, ਜੋ ਮਰਜ਼ੀ ਖਾ ਲਾ, ਕੀ ਖਾਣਾ ਦੇਖ ਲਾ।
ਬਰਗਰ ਜਾਂ ਗੋਲ ਗੱਪੇ।
ਆ ਦੇ ਆ ਵੀ ਆਪਣਾ ਫਰੈਂਡ। ਉਸਤਾਦ, ਕਿਹੜੀ ਚੀਜ਼ ਇੱਥੇ ਫੇਮਸ ਆ? ਕਿਹੜੀ ਚੀਜ਼ ਫੇਮਸ ਆ?
ਚਪਾਤੀ ਦੀ ਫਗਵਾੜੇ ਚਪਾਤੀ ਦੀ ਕਿਹੜੀ ਫੇਵਰੇਟ ਚੀਜ਼ ਆ? ਮਤਲਬ ਕਹਿੰਦਾ ਕਿ ਸਪੈਸ਼ਲ ਚੀਜ਼ ਇੱਥੇ ਕਿਹੜੀ ਫੇਮਸ ਆ?
ਹਿੰਦੀ 'ਚ ਗੱਲ ਕਰ।
ਨਹੀਂ ਬਈ, ਹਿੰਦੀ ਰਹਿਣ ਦੇ, ਅਸੀਂ ਪੰਜਾਬ 'ਚ ਆ, ਪੰਜਾਬੀ ਬੋਲਣੀ
ਹਿੰਦੀ ਨਹੀਂ, ਹਿੰਦੀ ਔਖਾ।
ਪੰਜਾਬ ਚ ਪੰਜਾਬੀ ਬੋਲੀ ਦੀ ਆ,
ਆ। ਹਾਂ, ਆਹ ਦੇਖ ਲਾ।
ਹਾਂ ਹਾਂ, ਅੱਛਾ ਚੱਲ ਤੂੰ ਦੱਸ ਵੇ ਕੀ ਕਰੀਦਾ ਆ?
ਹਿੰਦੀ ਚ ਹਿੰਦੀ ਬੋਲੀ ਦੀ ਆ। ਹੈ?
ਪੰਜਾਬ 'ਚ ਕੀ ਬੋਲੀਦਾ ਆ?
ਪੰਜਾਬੀ ਬੋਲੀ ਦਾ।
ਹਾਂ, ਹੋਰ ਕੀ ਬੋਲੀਦਾ ਇੱਥੇ?
ਹੈ? ਹੋਰ ਕੀ ਬੋਲ ਹੈ?
ਵਧੀਆ ਦੱਸ ਖਾਣ ਨੂੰ ਕੀ ਆ?
ਸਭ ਤੋਂ ਵਧੀਆ ਨੂਡਲ ਕੁਲਚਾ।
ਕੀ? ਹਾਂ, ਨਿਊਟਰੀ ਕੁਲਚਾ।
ਹਾਂ।
ਉਹ ਜਾ, ਪੰਜਾਬੀਆਂ ਨੂੰ ਹਿੰਦੀ ਸਿਖਾਉਣ ਡਿਆ ਵਾ।
ਕੌਣ?
ਆ ਅਸੀਂ ਤੁਹਾਨੂੰ Punjabi ਸਿਖਾਉਣੀ ਆ,
ਉਹ BSc food lab.
ਹਾਂਜੀ।
ਉਹ ਤੇ ਬਰਗਰ ਵੀ ਹੈਗੇ ਹੀ ਆ ਉਹਨਾਂ ਕੋਲ।
ਪੰਜਾਬੀ ਸਿੱਖੋ।
ਨਹੀਂ ਜੀ, ਉਹਨੇ ਦੱਸਿਆ ਆ ਉਹਦਾ ਹੈਪੀ ਦਾ ਤਾਂ ਵਧੀਆ ਹੋਣਗੇ ਭਾਜੀ, ਮਾੜੀ ਥੋੜੀ ਚੀਜ਼ ਹੋਣਗੀ।
ਓਕੇ ਓਕੇ, ਦੱਸ ਮੈਨੂੰ। ਬਾਜੀ ਹਮ
ਇੱਥੋਂ ਹੁਣ ਪਤਾ ਨਹੀਂ ਕੀ ਵਧੀਆ ਲੱਗਦਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ।
ਇਹ ਤੋਂ ਉਹ ਰਹੇ ਸਾਹਮਣੇ ਨੂਡਲ ਕੁਲਚੇ ਦੀ ਪਲੇਟ।
ਹਾਂ, ਉਹ ਵਧੀਆ ਆ, ਐਂਡ ਆ। ਹਾਂ,
ਹਾਂ।
ਇਹਨੂੰ ਦੱਸ, ਆਹ ਵਾਲੇ ਨੂੰ, ਇਹਨੂੰ ਦੱਸ, ਇਹ ਬਹੁਤ ਸ਼ੌਕੀਨ ਆ ਨਿਊਟਰੀ ਕੁਲਚੇ ਦਾ।
ਬਾਟਾ ਵਾਲੇ ਤੈਨੂੰ ਗੱਲ ਤੈਨੂੰ ਤੇ ਗਈ।
ਹੈਂ, ਇਹ ਕਹਿੰਦਾ ਕੁਲਚਾ ਵਿੱਚੇ ਨਿਊਟਰੀ ਪਾ ਕੇ ਇੱਕ ਵਾਰੀ ਖਾ ਜਾਣਾ ਸਾਰਾ।
ਮੇਰਾ ਦੋਸਤ ਆ।
ਭਾਜੀ
ਹਾਂਜੀ,
ਓਏ ਪਾਰਟੀ ਚਲੋ।
Happy burger.
ਭਾਈ ਦਾ ਨਾਮ ਬੜਾ ਸੁਣਿਆ, ਕਹਿੰਦੇ ਹੈਪੀ ਬਰਗਰ ਭਾਈ ਦੇ ਬੜੇ ਓਕੇ ਰਿਪੋਰਟ ਬਰਗਰ ਆ ਕਹਿੰਦੇ ਬਣਾਉਂਦੇ ਭਾਜੀ।
ਹਾਂ ਹਾਂ, ਚੱਲ ਫਿਰ ਦੇਖ ਲੈਨੇ ਖਾ ਕੇ ਅੱਜ। ਉਹ ਯਾਰ ਤੂੰ ਸਾਡੇ ਨਾਲ ਹੀ ਜਾਣਾ ਵਾ ਤਾਂ ਮੇਰੇ ਨਾਲ ਹੀ ਚੱਲ, ਆਇਆ ਬਲੌਗ ਚ ਆਇਆ ਕਰ,
ਬਰਗਰ ਕਰੋ ਤਿੰਨ ਭਾਜੀ।
ਓਏ ਚੱਲੀ ਆ ਜਾ।
ਠੀਕ ਆ? ਮੇਰੇ ਸਾਥ ਹੀ ਚਲੋਗੇ?
ਓਕੇ, ਆਇਓ ਆਇਓ ਆਇਓ।
ਹਾਂ,
ਮੈਂ ਹਿੰਦੀ ਨਹੀਂ ਸਮਝਦਾ, ਪੰਜਾਬੀ ਸਮਝ।
ਪੰਜਾਬੀ ਸਮਝ ਲੈਣਾ ਆ? ਹਾਂ, ਤਾਂ ਫਿਰ ਚੱਲ ਮੇਰੇ ਸਾਥ ਚੱਲ।
ਓਕੇ, ਚਲੋ ਚਲੋ ਚਲੋ।
ਉਹ ਕਹਿੰਦੇ ਚੱਲ ਮੇਰੇ ਨਾਲ। ਦੁੱਧੂ ਬੁਲਾ ਫੜ ਯਾਰ, ਪੀ ਲੈ
ਆ ਭਾਜੀ ਮੈਨੂੰ ਕਹਿੰਦੇ ਆ, ਭਾਜੀ ਕਹਿੰਦੇ ਜੂਸ ਪਿਲਾ ਦਈਏ, ਮੈਨੂੰ ਕਹਿੰਦੇ ਜੂਸ ਪਿਲਾ ਦਈਏ। ਮੈਂ ਕਿਹਾ ਭਰਾਵਾ, ਇੱਕ ਪਾਸੇ ਬਰਗਰ ਕਰਾਏ ਆ ਤੇ ਇੱਕ ਪਾਸੇ ਜੂਸ ਪੀਣਾ ਆ, ਤੇ ਇੱਕ ਪਾਸੇ ਹੈਲਦੀ ਤੇ ਇੱਕ ਪਾਸੇ ਅਨਹੈਲਦੀ, ਕੋਈ ਮੈਚ ਹੀ ਨਹੀਂ ਹੈਗਾ। ਹੈਂ ਕੀਪੇ ਭਾਈ, ਦੱਸੋ।
ਬਿਲਕੁਲ ਬਿਲਕੁਲ ਭਾਜੀ, ਆਹ ਪੀ ਸਕਦੇ ਆਪਾਂ।
ਹੈਂ ਕਰਨ ਭਾਈ, ਤੁਸੀਂ ਦੱਸੋ।
ਨਹੀਂ, ਸੌਸ ਆ ਸੱਚ।
ਭਾਜੀ ਘਰੇ ਚੱਲਿਆ।
ਉਹ ਯਾਰ ਤੂੰ ਪਿੱਛਾ ਨਹੀਂ ਛੱਡਦਾ ਸਾਡਾ।
ਮੈਂ ਘਰੇ ਚੱਲਾ ਯਾਰ।
ਘਰੇ ਚੱਲਾਂ ਵਾ, ਜਾ ਵੇ
ਚੱਲ ਜਾ ਚੱਲ ਜਾ, ਰੋਟੀ ਖਾਣੀ
ਦੇ ਦੇ।
ਯਾਰ।
ਤੈਨੂੰ ਦੇ ਦਿੱਤੇ ਨਾ ਕਿ 10।
ਬਾਰ ਬਾਰ ਨਹੀਂ ਮੈਂ ਪੈਸੇ ਦਿੰਦਾ, ਮੈਂ ਕਿਹੜਾ NRI ਆ।
ਨਹੀਂ ਭਾਈ ਨਾ ਦੇ ਦੇ।
ਰੁਕ ਜਾ।
ਜਾਓ ਜਾਓ, ਚੱਲ ਜਾਓ ਕਾਕੇ, ਚੱਲ ਜਾਓ ਜਾਓ।
ਲੋ ਜੀ, ਆ ਗਿਆ ਬਰਗਰ। ਪਤਾ ਨਹੀਂ ਹੁਣ ਆ ਕੀ ਵੱਜ ਆਇਆ ਇਹਨੇ ਕਰਾਇਆ ਵਾ।
ਹੁਣ ਮੈਂ ਖਾਣ ਲੱਗਾ ਵਾਂ, ਖਾਣ ਲੱਗਾ, ਭੁੱਖ ਬਹੁਤ ਲੱਗੀ ਆ।
ਹੈਂ,
ਚੈੱਕ ਕਰਕੇ ਦੇਖਦੇ।
ਵੱਡੋ ਦੰਦੀ ਫੇ ਚੈੱਕ ਕਰੋ ਮਾੜਾ, ਦੱਸੋ ਕੀ ਆ, ਫੇਰ ਮੈਂ ਫੇਰ ਖਾਨਾ।
ਹਾਂ।
ਦੇਖੋ ਦੰਦੇ ਨਹੀਂ ਪਤਾ ਲੱਗਣਾ।
ਹਾਂ।
ਥੋੜਾ ਖਾਵਾਂਗੇ ਫਿਰ ਪਤਾ ਲੱਗਣਾ।
ਫਿਰ ਰਹਿਣ ਦੇਣਾ, ਫਿਰ ਕੱਟ।
ਵਲੌਗ ਬੰਦ ਕਰਦਾ, ਮੇਰੀ ਮੁੱਛਾਂ ਲਿਬੜਦੀਆਂ ਪਈਆਂ।
ਲਓ ਜੀ, ਆ ਗਿਆ ਮਾਸੀ ਦਾ ਮੁੰਡਾ। ਕਿੱਥੋਂ ਆਏ ਆ ਬਾਈ ਜੀ, ਕਿੱਥੋਂ ਆਏ ਆ?
ਮੈਂ ਭਾਈ ਗਿਆ ਸੀ, ਮੈਂ ਘੁੰਮਣ ਗਿਆ ਸੀ ਉਧਰ।
ਘੁੰਮਣ ਗਏ ਸੀ। ਆਹ ਲੋਇਵਿਲ ਦੇਖ ਲੈ, ਇੱਥੇ ਦੇਖ ਲਾ।
ਓਏ ਜਾ ਮੇਰੀ ਗੱਲ ਵਾਤੇ ਆ।
ਨਹੀਂ ਨਹੀਂ, ਇਹ ਆ ਆਪਣੀ ਆ ਨਾ, ਇਹ ਚੇਂਜ ਕਰਾ ਕੇ।
ਹਾਂ।
ਆਹ ਯਾਰ, ਆਪਾਂ ਵੀ ਇਹਦੇ ਨਾਲ ਦੇ ਪਵਾਵਾਂਗੇ। ਆਹ ਇਹ ਭਾਈ ਪਵਾ ਕੇ ਲੈ ਕੇ ਆਏ, ਬਹੁਤ ਵਧੀਆ ਵਾ।
ਕਿਹੜੇ ਕਿੰਨੇ ਇੰਚੀ ਆ ਇਹ?
ਇਹ 16 ਆ।
16 ਆ।
ਆਪਾਂ ਵੀ ਆਹ ਇਹਦੇ ਨਾਲ ਦੇ ਪਵਾ ਲੈਣੇ ਮੈਂ ਕਹਿੰਦਾ। ਆਹ ਸਹੀ ਹੈ।
ਪਰ ਆਪਾਂ ਬਲੈਕ ਪਾਵਾਂਗੇ ਭਾਜੀ, ਬਲੈਕ ਪਾਵਾਂਗੇ।
ਨਹੀਂ ਨਹੀਂ ਨਹੀਂ, ਵਾਈਟ ਗੱਡੀ ਆ, ਬਲੈਕ ਹੀ ਵਧੀਆ ਲੱਗਣੇ ਆ। ਇਹਨਾਂ ਨੇ ਵਾਈਟ ਪਾਏ ਆ ਹਨਾ।
ਆਹੋ, ਵੈਸੇ ਆ ਵੀ ਆਪਣਾ ਹੀ ਆ।
ਇਹ ਕੀਪੇ ਨੇ ਚਲਾਇਆ ਕਰਨਾ ਵਾ। ਇਹ ਰੋਟੀ ਦਾ ਗੁਜ਼ਾਰਾ। ਆਹ ਅਲੋਏ ਵੀਲ ਵਧੀਆ ਯਾਰ, ਆਹ ਵਾਲੇ ਆਹ ਵੀ ਵਧੀਆ ਆ। ਬਾਕੀ ਕਮੈਂਟਾਂ 'ਚ ਦੱਸਿਓ ਯਾਰ ਅਲੋਏ ਵੀਲ ਕਿਹੜੇ ਪਵਾਈ ਆ ਆਪਣੀ ਰਾਣੀ ਸੁੰਦਰਾ ਨੂੰ। ਫਿਲਹਾਲ ਤਾਂ ਆਹ ਅਲੋਏ ਵੀਲ ਪਏ ਹੋਏ ਆ, ਇਹ ਏਜੰਸੀ ਵੱਲੋਂ ਆਏ ਆ ਤੇ ਆਪਾਂ ਇਹਦੇ ਵੈਸੇ ਅਲੋਏ ਵੀਲ ਚੇਂਜ ਕਰਾਵਾਂਗੇ ਤੇ ਦੇਖਦੇ ਆ ਕਿਹੜੇ ਪਾਉਂਦੇ ਆ।
ਰੰਗ ਬਲੈਕ ਹੀ ਰੱਖਣਾ ਵਿੱਚੋਂ ਆਪਾਂ। ਪਹਿਲਾਂ ਤਾਂ ਅਸੀਂ ਆਪਣੇ ਅਲੋਏ ਵੀਲ ਪਾਉਣੇ ਆ ਨਵੇਂ।
ਹੁਣ ਅਸੀਂ ਆਏ ਆ, ਗੱਡੀ ਚੁਕਾਉਣ ਆਏ ਆ ਸੰਧੂ ਸ਼ੌਕਰ ਵਾਲਿਆਂ ਤੋਂ। ਮਤਲਬ ਬਹੁਤ ਹੀ ਇਹਨਾਂ ਦਾ ਨਾਂ ਆ ਇੱਥੇ ਫਗਵਾੜੇ ਦੇ ਵਿੱਚ, ਮਤਲਬ ਲਾਗੇ ਲਾਗੇ ਬਹੁਤ ਜ਼ਿਆਦਾ ਨਾਂ ਆ ਇਹਨਾਂ ਦਾ। ਤੇ 5 ਵੱਜ ਗਏ ਆ ਤੇ ਹੁਣ ਆਪਣੀ ਗੱਡੀ ਦੀ ਵਾਰੀ ਆਈ ਆ। ਰਾਣੀ ਸੁੰਦਰਾ ਹੁਣ ਜਾਊਗੀ ਥੋੜੀ ਥੋੜੀ ਚੱਕੀ ਤੇ ਫਿਰ ਜਿਹੜੀਆਂ ਡਲਕਾਂ ਪੈਂਦੀਆਂ ਉਹ ਨਹੀਂ ਆਊਗੀਆਂ। ਕੀਪੇ ਭਾਈ ਚਕਾ ਦੇਣ ਲੱਗਾ ਆ। ਤੇ ਭਾਈ ਲੱਗ ਗਿਆ ਆਪਣੀ ਗੱਡੀ ਨੂੰ, ਇਹਨੂੰ ਫੁੱਲ ਚਕਾਵਾਂਗੇ। ਅਜੇ ਪਤਾ ਨਹੀਂ ਇਹ 16 ਇੰਚੀ ਪੈਣੇ ਆ ਕਿ 17 ਇੰਚੀ ਪੈਣੇ ਆ, ਉਹਦੇ ਅਕੋਰਡਿੰਗ ਫਿਰ ਦੇਖਾਂਗੇ, ਪਰ ਚਕਾ ਆਪਾਂ ਪੂਰੀ ਲੈਣੀ ਆ। ਸੋ ਇਹ ਆਏ ਆਪਾਂ ਸੰਧੂ ਸ਼ੌਕਰ ਵਾਲਿਆਂ ਦੇ, ਬਹੁਤ ਹੀ ਵਧੀਆ। ਅਸੀਂ ਆਏ ਪਏ ਤਕਰੀਬਨ 12-1 ਵਜੇ ਦੇ ਆਏ ਹੋਏ ਆ ਤੇ ਸਾਡੀ ਵਾਰੀ ਹੁਣ ਆਈ ਆ। ਬਹੁਤ ਜ਼ਿਆਦਾ ਰਸ਼ ਆ, ਉਹ ਉੱਥੋਂ ਤੱਕ ਦੇਖ ਲਓ ਭਾਈ ਦੇ ਗੱਡੀਆਂ ਹੀ ਗੱਡੀਆਂ ਲੱਗੀਆਂ ਆ। ਲਓ ਜੀ, ਹੋ ਗਈ ਆਪਣੀ ਰਾਣੀ ਸੁੰਦਰਾ ਰੈਡੀ, ਚਕਾ ਲਿਆਂਦੀ ਆ ਗੱਡੀ। ਹੁਣ ਟਰਾਈ ਕਰਨ ਲੱਗਿਆ ਉਸਤਾਦ ਜੀ ਨਾਲ। ਹੁਣ ਰਹਿ ਗਏ ਇਹਦੇ ਅਲੋਏ ਵੀਲ। ਹੁਣ ਅੱਜ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਵਾ, ਇਸ ਕਰਕੇ ਆਪਾਂ ਨੂੰ ਜਾਣਾ ਪੈਣਾ ਘਰ ਤੇ ਅਲੋਏ ਵੀਲ ਪੈਣਗੇ ਫਿਰ 30 ਤਰੀਕ ਨੂੰ। 30 ਤਰੀਕ ਨੂੰ ਇਹਦੇ ਅਲੋਏ ਵੀਲ ਤੇ ਸੀਟ ਕਵਰ ਜਿਹੜੇ ਆ ਉਹ ਡਨ ਕਰ ਦੇਣੇ ਆਪਾਂ ਆਲਮੋਸਟ। ਰਾਣੀ ਸੁੰਦਰਾ ਹੋ ਗਈ ਆ ਰੈਡੀ, ਗੱਡੀ ਚੱਕੀ ਗਈ ਆ ਪੂਰੀ ਫੁੱਲ। ਹੁਣ ਇਹਦੇ ਅਲੋਏ ਵੀਲ ਪਵਾਉਣੇ ਸੀ ਅੱਜ, ਬਟ ਹੁਣ ਚੱਕਰ ਇਹ ਹੋ ਗਿਆ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਵਾ, ਇਸ ਕਰਕੇ ਅਲੋਏ ਵੀਲ ਪਵਾਵਾਂਗੇ ਆਪਾਂ 30 ਤਰੀਕ ਨੂੰ। ਕਿੱਦਾਂ, ਓਕੇ ਆ?
ਓਕੇ ਰਿਪੋਰਟ ਪੂਰੀ, ਮੈਂ ਕਹਿੰਦਾ ਓਕੇ ਰਿਪੋਰਟ ਆ।
ਟਾਈਮ ਹੋ ਗਿਆ ਕਾਫੀ, ਇੱਧਰ ਚੈੱਕ ਕਰੋ ਮਾੜਾ ਜਿਹਾ ਵਿਊ।
ਈਸਟਵੁੱਡ।
ਇੱਥੇ ਆ ਗਏ ਆਪਾਂ।
ਈਸਟਵੁੱਡ Jalandhar ਦਾ, ਫਗਵਾੜੇ ਦਾ ਮਸ਼ਹੂਰ, ਫਗਵਾੜੇ ਦਾ ਫੇਮਸ।
ਇੱਥੇ ਵੀ ਆਵਾਂਗੇ ਯਾਰ।
8 ਗਏ।
8 ਵੱਜ ਗਏ ਆ ਤੇ ਹਜੇ ਅਸੀਂ ਕਿੱਥੇ ਆ? ਕਰਤਾਰਪੁਰ।
ਕਰਤਾਰਪੁਰ ਮੇਰੇ ਸ਼ਹਿਰ, ਮਿੱਤਰਾਂ ਦਾ ਸ਼ਹਿਰ।
ਕਰਤਾਰਪੁਰ ਮਿੱਤਰਾਂ ਦਾ ਸ਼ਹਿਰ ਆ ਨਾ ਤੁਹਾਡਾ ਸ਼ਹਿਰ। ਹੁਣ ਇਹ ਚੱਲਾ ਹੁਣ ਆਪਦੇ ਘਰ। ਆਪਾਂ ਚੱਲੀਏ ਹੁਣ ਕਰਨ ਜੀ ਘਰ।
ਚਲੋ ਚਲੋ, ਘਰੇ ਚੱਲੀਏ।
ਟਾਈਮ ਬਹੁਤ ਹੋ ਗਿਆ, ਟਾਈਮ ਹੋ ਗਿਆ ਵਾ 8 ਵਜੇ ਚੱਲੇ ਆ ਯਾਰ। ਹਜੇ ਅਸੀਂ ਘਰ ਜਾਣਾ ਵਾ। ਹੁਣ ਦੇਖੋ ਘਰਦਿਆਂ ਦਾ ਕੀ ਰਿਐਕਸ਼ਨ ਆ ਮੰਮੀ ਹੁਣਾਂ ਦਾ। ਟਾਈਮ ਸਾਰੀ ਦਿਹਾੜੀ ਲੱਗ ਗਈ ਯਾਰ ਸਾਨੂੰ। ਚਲੋ ਜੀ ਚੱਲੀਏ। ਗੇਟ ਸੀਗਾ ਖੁੱਲਾ, ਆਪਾਂ ਚੁੱਪ ਕਰਕੇ ਚੜ ਗਏ ਉੱਤੇ। ਹੁਣ ਸਵੇਰੇ ਦੇਖਦੇ ਆ ਮਾਤਾ ਦਾ ਕੀ ਰਿਐਕਸ਼ਨ ਆ, ਕਿਉਂਕਿ ਟਾਈਮ ਹੋ ਗਿਆ ਕਾਫੀ। ਟਾਈਮ ਕਿੰਨਾ ਹੋ ਗਿਆ ਵਾ? ਟਾਈਮ ਹੋ ਗਿਆ 10:30 ਹੋ ਗਏ ਆ। ਹੁਣ ਸਵੇਰੇ ਦੇਖਦੇ ਆ ਮਾਤਾ ਦਾ ਕੀ ਰਿਐਕਸ਼ਨ ਆ। ਉਹ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਬਹੁਤ ਘੱਟ ਨਿਕਲਣ ਦਿੰਦੇ ਆ। ਇੱਥੇ ਤਾਂ 8 ਵਜੇ ਭਰਾਵਾ ਚੁੱਪ ਕਰਕੇ ਬੈਠਣਾ ਪੈਂਦਾ ਆ। ਸੋ ਸਵੇਰੇ ਦੇਖਦੇ ਆ ਹੁਣ ਕੀ ਰਿਐਕਸ਼ਨ ਆ ਮਾਤਾ ਦਾ। ਹੁਣ ਤੇ ਹਜੇ ਸੁੱਤੇ। ਸਾਰਿਆਂ ਨੂੰ ਗੁੱਡ ਨਾਈਟ, ਤੁਸੀਂ ਵੀ ਸੋਵੋ, ਠੀਕ ਆ। ਸਵੇਰ ਦਾ ਬਲੌਗ ਸਵੇਰੇ ਦੇਖਾਂਗੇ ਹੁਣ ਕੀ ਪਾਉਣਾ ਆ। ਆਹ ਦੇਖੋ ਲਾਈਟ ਵੈਸੇ ਵਧੀਆ ਲੱਗੀ ਆ, ਇਹ ਮੈਂ ਖੁਦ ਬਣਾਈ ਆ ਆਹ ਵਾਲੀ। ਇਹ ਪਲਾਸਟਿਕ ਦੇ ਪੈਪ ਦੇ ਨਾਲ ਹੈ ਨਾ, ਪ੍ਰੋਫਾਈਲ ਲਾਈਟ ਲਗਾ ਕੇ ਤੇ ਪੈਪ ਦੇ ਨਾਲ ਦੇਖਿਓ ਬਣਾਈ ਬਲੈਕ ਕਲਰ ਕਰਕੇ। ਦੱਸਿਓ ਕਿੱਦਾਂ ਦੀ ਲੱਗੀ ਆ। Thank you. ਇਹ ਦੀਵਾਰ ਦਾ ਡਿਜ਼ਾਈਨ ਵੀ ਮੈਂ ਹੀ ਬਣਾਇਆ, ਖੁਦ ਬਣਾਇਆ ਖੁਦ। Thank you.